ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਤੇ ਜੋ ਅਸੀਂ ਪਹਿਲਾਂ ਵੀਡੀਓ ਪਾਈ ਸੀ ਨਾ ਤੁਹਾਡੇ ਲਈ, ਆਪਣਾ ਵੀ ਜਿਹੜਾ ਪੁਰਾਣਾ ਸੂਟ ਸੀ ਹਨਾ, ਵੀ ਉਹਦਾ ਹੱਲ ਕਰਨਾ ਸੀਗਾ, ਤੇ ਤੁਹਾਡੇ ਤੋਂ ਅਸੀਂ ਸੁਝਾਅ ਪੁੱਛੇ ਸੀਗੇ ਵੀ ਸਾਨੂੰ ਕਮੈਂਟ ਕਰਕੇ ਦੱਸੋ ਵੀ ਅਸੀਂ ਉਹਦਾ ਕੀ ਹੱਲ ਕਰੀਏ। ਤੇ ਅੱਜ ਅਸੀਂ ਉਹ ਸੂਟ ਦਾ ਹੱਲ ਲੈ ਕੇ ਆਏ ਹਾਂ। ਤੁਸੀਂ ਦੇਖੋ ਵੀ ਆਪਾਂ ਨੇ ਉਹਦਾ ਕੀ ਹੱਲ ਕੀਤਾ। ਤੇ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਚਲੋ ਜੀ, ਆਪਾਂ ਦੇਖਦੇ ਹਾਂ ਵੀ ਕੀ ਹੱਲ ਬਣਦਾ ਉਹਦਾ। ਆਹ ਸੂਟ ਹੈ ਜੀ, ਉਹ ਹੱਥ ਦੀ ਕਢਾਈ ਕੀਤੀ ਹੈ ਇਸ ਸੂਟ, ਗੋਲਡਨ ਕਲਰ ਹੈ ਇਹਦਾ ਤੇ ਇਹਦੇ ਉੱਤੇ ਮਜੈਂਟਾ ਕਲਰ ਦੀ ਕਢਾਈ ਹੋਈ ਹੋਈ ਹੈ। ਨੀਚੇ ਇਹਦੇ ਮੰਨ ਕੇ ਚਲੋ ਇੰਨਾ ਮਾਰਜਨ ਵੀ ਨਹੀਂ ਹੈਗਾ।
ਆਹੀ ਨਿਕਲਿਆ ਇਹ।
ਹਾਂ, ਇੰਨਾ ਕੁ ਮਾਰਜਨ ਹੀ ਨਿਕਲਿਆ। ਤੇ ਹੋਰ ਇਦੋਂ ਕਿੰਨਾ ਨੀਵਾਂ ਕਰਨਾ ਉਹਨੇ ਇਹ?
ਇੰਨਾ ਹੀ ਹੋਰ ਨੀਵਾਂ ਕਰਨਾ, ਇੰਨਾ ਹੀ।
ਤੇ ਇੰਨੇ ਹੀ ਹੋਰ ਨੀਵਾਂ ਕਰਨਾ,
2-2.5 ਇੰਚ ਨੀਵਾਂ ਕਰਨਾ।
ਤੇ ਦੇਖਿਓ ਤੁਸੀਂ ਸਾਰੀ ਵੀਡੀਓ ਦੇਖਿਓ ਨਾ, ਸਕਿਪ ਨਾ ਕਰਿਓ। ਤੇ ਆਪਾਂ ਦੇਖਦੇ ਹਾਂ ਇਹਦਾ ਕੋਈ
ਇਹਨਾਂ ਦਾ ਘੇਰਾ ਹੀ ਬਹੁਤ ਵੱਡਾ, 29 ਇੰਚ ਘੇਰਾ। ਤੇ ਆਪਣੇ ਕੋਲ ਆਪਾਂ ਨੇ ਆਹ ਕੱਪੜਾ ਲਿਆਂਦਾ ਇਹਦੇ ਤੇ ਲਾਉਣ ਵਾਸਤੇ,
ਇਹਦੇ ਨਾਲ ਤਾਂ ਮਿਲਦਾ ਜੁਲਦਾ।
ਇਹ ਹੈਗਾ ਸਾਟਨ ਔਰਗੈਂਜਾ ਚ ਹੈ।
ਇਹ ਸੂਟ ਕਿਹੜਾ, ਇਹ ਕਿਹੜਾ ਕੱਪੜਾ?
ਇਹ ਹੈਗਾ ਬਰੋਕਟ।
ਬਰੋਕਟ ਇਹਦਾ ਰਿਵਾਜ ਆ ਹੁਣ ਨਾ।
ਹਾਂ, ਭੈਣਾਂ ਕਹਿੰਦੀਆਂ ਸੀ ਵੀ ਇਹਦੇ ਨੀਚੇ ਤੁਸੀਂ ਹਨਾ, ਕਈ ਭੈਣਾਂ ਨੇ ਕਮੈਂਟ ਕਰੇ, ਆਪਾਂ ਨੂੰ ਸੁਝਾਅ ਦਿੱਤਾ ਵਧੀਆ ਉਹਨਾਂ ਨੇ। ਉਹ ਕਹਿੰਦੇ ਵੀ ਔਰਗੈਂਜਾ ਦਾ ਪੀਸ ਲਗਾ ਕੇ ਵੀ ਇਹਨੂੰ ਨੀਵਾਂ ਕਰ ਦਿਓ। ਉਹ ਕਹਿੰਦੇ ਸੀ ਵੀ ਮਜੈਂਟਾ ਕਲਰ ਦਾ ਲਗਾ ਦਿਓ।
ਹੂੰ ਹੂੰ
ਤੇ ਆਪਾਂ ਨੇ ਫਿਰ ਹੁਣ ਉਹਨਾਂ ਨੂੰ ਪੁੱਛ ਲਿਆ ਵੀ ਜਿਨ੍ਹਾਂ ਦਾ ਸੂਟ ਆ ਹਨਾ,
ਕਿਉਂ ਤੁਹਾਡੇ ਸਾਰੀਆਂ ਭੈਣਾਂ ਦੇ ਸੁਝਾਅ ਅਸੀਂ ਉਹਨਾਂ ਨੂੰ ਦੱਸੇ ਵੀ ਜਿਨ੍ਹਾਂ ਦਾ ਸੂਟ ਆ ਹਨਾ, ਉਹਨਾਂ ਨੇ ਸਾਨੂੰ ਇਸ ਤਰ੍ਹਾਂ ਦੱਸਿਆ ਵੀ ਅਮਨ ਜਿਵੇਂ ਦੱਸ ਰਹੇ ਨੇ ਤੁਹਾਨੂੰ
ਵੀ ਆਹ ਨਾਲ ਦੇ ਕਲਰ ਦਾ ਲਾ ਦਿਓ ਤੁਸੀਂ
ਪੈਚ।
ਪੈਚ। ਤੇ ਇਹ ਆਪਾਂ ਹੁਣ ਇਹਦੇ ਨੀਚੇ ਲਾਵਾਂਗੇ, ਇੱਥੇ ਇੰਨਾ ਵਧਾ ਦਾਂਗੇ ਇਹਦਾ ਪੀਸ।
ਇਹ ਘੇਰਾ ਇੰਨਾ ਹੀ ਲੰਬਾ ਰਹੂ, ਚੌੜਾ ਚੌੜਾ ਰਹੂਗਾ?
ਇਹ ਇੰਨਾ ਵੱਧ ਜੂਗਾ, ਘੇਰਾ ਇੰਨਾ ਹੀ ਆ ਉਹਨਾਂ ਦਾ।
ਅੱਛਾ, ਵੀ ਹੈਵੀ ਨੇ,
ਭਾਰੀ ਨੇ, ਹੈਲਥੀ ਜ਼ਿਆਦੇ ਨੇ। ਇਹ ਇੰਨਾ ਆਪਾਂ ਪੈਚ ਲਗਾ ਦਾਂਗੇ, ਬਾਕੀ ਵਿੱਚ ਫੋਲਡ ਕਰਨ ਵਾਸਤੇ ਕੱਪੜਾ ਤਾਂ ਆਪਾਂ ਨੂੰ ਵੱਧ ਲਾਉਣਾ ਪਊਗਾ ਨਾ। ਤੇ ਇੰਨਾ ਪੈਚ ਲੱਗ ਜੂਗਾ, 2 ਇੰਚ ਦਾ ਪੈਚ ਮੰਨੋ ਵੀ 2.5 ਇੰਚ ਦਾ ਪੈਚ ਲੱਗ ਜੂਗਾ ਇਹਨਾਂ ਦੇ।
ਤੇ ਇਹਦੇ ਤੇ ਕਢਾਈ ਵੀ ਕੀਤੀ ਹੋਊ ਕੁਛ?
ਹਾਂ, ਇਹ ਤੇ ਆਪਾਂ ਨਾਲ ਮਿਲਦਾ ਜੁਲਦਾ ਵਰਕ ਵੀ ਕਰਨਾ ਇਹਦੇ ਤੇ।
ਮਜੈਂਟਾ ਕਲਰ ਦਾ ਹੈ।
ਹਾਂ।
ਤੇ ਤੁਸੀਂ ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ। ਦੇਖਿਓ, ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਹੱਲ ਇਹਦਾ ਸੋਹਣਾ ਹੋਇਆ।
ਤੇ ਆਪਾਂ ਇਹਦਾ ਪੀਸ ਕਟਿੰਗ ਕਰ ਲੈਂਦੇ ਆ।
ਪਹਿਲਾਂ ਆਪਾਂ ਇਹਦਾ ਪੀਸ ਜਿੰਨਾ ਕੁ ਆਪਾਂ ਨੇ ਵਧਾਉਣਾ ਉਨਾ ਕੁ ਕੱਟ ਕਰਾਂਗੇ। ਲਓ ਜੀ, ਪੀਸ ਕੱਟ ਲਿਆ ਵੀ ਜਿੰਨਾ ਆਪਾਂ ਨੇ ਇਹਦੇ ਨਾਲ ਅਟੈਚ ਕਰਨਾ ਪੈਚ ਦੇ ਤੌਰ ਤੇ। ਤੇ ਬਾਕੀ ਕੁਝ ਹਿੱਸਾ ਥੱਲੋਂ ਹਨਾ ਮੁੜੂਗਾ ਵੀ ਇਹ।
ਇੰਨਾ ਮੁੜ ਜੂਗਾ।
ਇੰਨਾ ਜ਼ਿਆਦਾ, ਮਤਲਬ ਇੰਨਾ ਕੁ ਹੋ ਜਾਊਗਾ ਇਹ।
ਇੰਨਾ ਕੁ ਰਹਿ ਜੂਗਾ। ਚਲੋ ਆਪਾਂ ਇਹਨੂੰ ਇਹਦੇ ਨਾਲ ਅਟੈਚ ਕਰਦੇ ਹਾਂ ਪਹਿਲਾਂ, ਫਿਰ ਦਿਖਾਉਂਦੇ ਹਾਂ ਤੁਹਾਨੂੰ ਵੀ ਕੀ
ਅਮਨ ਹੁਣ ਕੱਪੜਾ ਅਟੈਚ ਕਰ ਰਹੇ ਨੇ ਉਹੀ ਕਢਾਈ ਵਾਲੀ ਮਸ਼ੀਨ ਦੇ ਨਾਲ, ਤੇ ਰੀਲ ਲੈਤੀ ਹੋਈ ਹੈ ਸਿਲਾਈ ਵਾਲੀ, ਕਿਉਂ ਇਹਦੇ ਨਾਲ ਵੀ ਸੀਨ ਵੱਜ ਜਾਂਦੀ ਹੈ ਨਾ। ਅੱਜ ਇਹ ਪੱਗਾਂ ਦੇ ਸਿਉਣ ਮਾਰੀ ਤੀ, ਉਸ ਕਰਕੇ ਉਹ ਚਾੜਿਆ ਹੋਇਆ ਸੀਗਾ ਇਹਦਾ।
ਸਮਾਨ ਚੜਿਆ ਹੋਇਆ ਸੀ।
ਹਾਂ, ਇਸ ਕਰਕੇ ਸਿਉਣ ਇਹ ਤੋਂ ਹੀ ਮਾਰਤੀ। ਆ ਜਿਹੜਾ ਕੀ ਆ ਸੱਜ ਜਿਹਾ ਚੜਿਆ ਹੋਇਆ ਸੀਗਾ।
ਪੈਰ।
ਹਾਂ, ਪੈਰ।
ਹੋਰ ਹੀ ਕੁਛ ਕਹੀ ਜਾਂਦੇ।
ਮੈਨੂੰ ਤਾਂ ਸੱਜ ਜੀ ਲੱਗਦਾ ਉਹ।
ਸੱਜ ਅੱਜ ਮੈਂ ਪੀਣਾ ਕਰਿਆ ਸੀ ਨਾ।
ਆ ਦੇਖਣ ਨੂੰ ਲੱਗਦਾ ਨਹੀਂ ਜਿਵੇਂ ਆਪਾਂ ਉਹ ਵਿਆਹ 'ਚ ਸੱਜ ਤੋੜਦੇ ਹੁੰਦੇ ਆ, ਉਹਦੇ ਵਰਗੀ ਲੱਗਦਾ ਛੋਟਾ ਜਿਹਾ। ਲਓ ਜੀ, ਸਿਆਣ ਹੋ ਗਈ ਕੰਪਲੀਟ। ਇਹਦੇ ਡਬਲ ਸਿਆਣ ਮਾਰਨੀ ਹੈ ਕਿ ਸਿੰਗਲ ਨਾਲ ਹੀ ਵੱਜ ਗਈ?
ਸਿੰਗਲ ਹੀ ਮਾਰਨੀ।
ਇਸ ਤੋਂ ਬਾਅਦ ਹੁਣ ਆਪਾਂ ਇਹਦੇ ਉੱਤੇ ਕਢਾਈ ਕਰਾਂਗੇ। ਦੇਖੋ, ਅਟੈਚ ਹੋ ਗਿਆ ਕੱਪੜਾ, ਤੇ ਇਹ ਇੱਥੋਂ ਇੱਦਾਂ ਹੈ ਨਾ, ਇੱਦਾਂ ਮੋੜਿਆ ਜਾਊਗਾ ਵੀ ਜਿੰਨਾ ਕੁ ਆਪਣੇ ਵਧਾਉਣਾ।
ਤੇ ਇਹ ਤੇ ਆਪਾਂ ਡਿਜ਼ਾਈਨ ਬਣਾਵਾਂਗੇ ਜਿਹੜੇ ਇਹ ਵਾਲਾ ਪੀਸ ਲਾਇਆ।
ਇੱਕ ਉਹ ਕੀ ਕਹਿੰਦੀ ਇਹਦੇ ਜੋੜ ਕਿੱਥੇ ਸੀਗਾ?
ਉਹ ਤਾਂ ਆਹ ਵਾਲਾ ਘੇਰਾ ਵੱਡਾ ਕਰਨਾ ਇਹਨਾਂ ਨੇ।
ਹਾਂ, ਇੱਥੇ ਇੱਕ ਜੋੜ ਵੀ ਹੈ ਨਾ ਆਹ।
ਇਹਦੇ ਤੇ ਆਪਾਂ ਮਤਲਬ ਦੇਖਦੇ ਹਾਂ ਹੁਣ ਗੋਟਾ ਲਾ ਕੇ ਇਹਨੂੰ ਲੁਕੋ ਦਾਂਗੇ।
ਇਹ 'ਚ ਕਿਉਂ ਜੋੜ ਵੀ ਲੁਕਾਉਣਾ ਪਊਗਾ। ਆਹ ਦੇਖੋ ਕਿੱਡਾ ਹੈ ਨਾ। ਸਿਉਣ ਵੱਜ ਚੁੱਕਿਆ ਜੀ, ਤੇ ਅਮਨ ਹੁਣ ਪ੍ਰੈਸ ਕਰ ਰਹੇ ਨੇ ਤਾਂ ਕਿ ਉਹ ਵਧੀਆ ਸਾਫ਼ ਹੋ ਸਕੇ ਕੱਪੜਾ, ਉਹਦੇ 'ਤੇ ਕਢਾਈ ਕਰਨੀ ਆ ਤੇ ਸੂਟ ਦੇ ਨਾਲ ਵਧੀਆ ਮਿਲਦਾ ਜੁਲਦਾ ਕਰਨਾ, ਤੇ ਜਿਹੜਾ ਲੱਗਿਆ ਹੋਇਆ ਸੋਹਣਾ ਵੀ ਲੱਗੇ ਹੈ ਨਾ, ਔੜ ਜਿਹਾ ਨਾ ਲੱਗੇ ਵੀ। ਤੇ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਨਾ ਵੀ ਸੋਹਣਾ ਬਣਿਆ। ਆ ਤੁਸੀਂ ਦੇਖ ਸਕਦੇ ਹੋ, ਆਹ ਫੁੱਲ ਉਹਨੇ ਡਰਾ ਕਰਿਆ ਜਿਹੜਾ ਕਿ ਇੱਥੇ ਬਣਿਆ ਹੋਇਆ। ਆਹ ਦੇਖੋ ਨਾ, ਇਹ ਹੈਗਾ ਨਾ ਆਪਣਾ ਜਿਵੇਂ ਜਿਗ ਜੈਗ ਬੱਤੀਆਂ ਜਿਹਨਾਂ ਨਾਲ ਫੁੱਲ ਡਿਜ਼ਾਈਨ ਹੁੰਦਾ ਨਾ। ਆਹ ਦੇਖੋ, ਆਹ ਉਹਨੇ ਡਰਾ ਕਰਿਆ ਤੇ ਇਹਦੇ ਇੱਥੇ ਛਾਪਾ ਤਾਰਨਗੇ ਤੇ ਉਸ ਤੋਂ ਬਾਅਦ ਫਿਰ ਕਢਾਈ ਕੀਤੀ ਜਾਊਗੀ ਵੀ ਜਿਹੜਾ ਇਹਦੇ ਨਾਲ ਮਿਲਦਾ ਜੁਲਦਾ ਹੋ ਜੇ।
ਤੇ ਆਹ ਨਿਸ਼ਾਨੀ ਲਾ ਲਈ ਚਾਕ ਨਾਲ। ਇੱਥੋਂ ਆਪਾਂ ਨੇ ਇਹ ਫੋਲਡ ਕਰਨਾ ਇਹਨੂੰ, ਇੰਨੇ ਇੰਨੇ ਥਾਂ ਦੇ ਵਿੱਚ ਕਢਾਈ ਕਰਨੀ ਆ ਆਹ ਫੁੱਲਾਂ ਦੀ। ਲਓ ਜੀ, ਅਮਨ ਛਾਪਾ ਉਤਾਰ ਰਹੇ ਨੇ ਨੀਲ ਦੇ ਨਾਲ, ਜੋ ਆਹ ਫੁੱਲ ਛਾਪਿਆ ਹੋਇਆ। ਆਹ ਦੇਖੋ, ਜੋ ਆ ਤੇਲ ਦਾ ਦਾਗ ਹੁੰਦਾ ਨਾ, ਇਹ ਉੱਡ ਜਾਂਦਾ ਹੌਲੀ ਹੌਲੀ, ਜੋ ਆਪਾਂ ਨੂੰ ਵੀਡੀਓ ਦੇ ਵਿੱਚ ਦਿਖ ਰਿਹਾ। ਇਸੇ ਤਰ੍ਹਾਂ ਅਮਨ ਉੱਧਰ ਸਾਰੇ ਘੇਰੇ 'ਤੇ ਛਾਪ ਲੈਣਗੇ ਅਤੇ ਇਹਦੇ ਨਾਲ ਮਿਲਦਾ ਜੁਲਦਾ ਹੋ ਜਾਊਗਾ ਜਿਹੜਾ ਆਪਣਾ ਜਿਗ ਜੈਗ ਪੱਤੀਆਂ ਵਾਲਾ ਮਜੰਟਾ ਕਲਰ ਦਾ ਫੁੱਲ ਆ। ਅਤੇ ਫੁੱਲਾਂ ਦਾ ਛਾਪਾ ਉਤਾਰ ਲਿਆ ਗਿਆ ਜੀ। ਦੇਖੋ, ਇਹ ਮਿਣ ਕੇ ਉਤਾਰੇ ਨੇ, ਸਾਰੇ ਫੁੱਲ ਇੱਕੋ ਹੀ ਗੈਪ 'ਤੇ ਨੇ ਅਤੇ ਜੋ ਵਿਚਾਲੇ ਖਾਲੀ ਆ ਥਾਂ ਦਿਖ ਰਿਹਾ ਨਾ, ਉੱਥੇ ਆਪਾਂ ਬਿੰਦੀਆਂ ਪਾ ਦਾਂਗੇ ਉਹੀ ਮਜੰਟਾ ਕਲਰ ਦੀਆਂ, ਜਿਵੇਂ ਆਹ ਪਈਆਂ ਹੋਈਆਂ ਨੇ ਛੋਟੀਆਂ ਛੋਟੀਆਂ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਕਢਾਈ। ਲਓ ਜੀ, ਅਮਨ ਨੇ ਫਰੇਮ ਲਾ ਲਿਆ ਅਤੇ ਕਢਾਈ ਸਟਾਰਟ ਕਰ ਦਿੱਤੀ ਆ। ਜੋ ਪੱਤੀਆਂ ਦੇ ਨਾ ਨੀਚੇ ਉਹ ਤਿੰਨ ਪੱਤੀਆਂ ਵਾਲਾ ਫੁੱਲ ਜਿਹਾ, ਉਹਦੇ ਵਿੱਚ ਅਮਨ ਗੋਲਡਨ ਜਰੀ ਦੀ ਕਢਾਈ ਕਰਨਗੇ। ਜਿਵੇਂ ਦੇਖੋ ਇੱਥੇ ਹੋਈ ਹੋਈ ਹੈ ਨਾ ਗੋਲਡਨ ਜਰੀ ਦੀ, ਤੇ ਉੱਤੇ ਮਜੰਟਾ ਕਲਰ। ਜਿਵੇਂ ਇਹ ਫੁੱਲ ਹੈ ਨਾ ਇੰਨੇ ਇੰਨੇ ਗੈਪ ਦੇ ਵਿੱਚ ਨੇ ਨਾ, ਇੱਕ ਫਰੇਮ ਦੇ ਵਿੱਚ ਇਹ ਦੋ ਫੁੱਲ ਹੀ ਆਏ ਨੇ। ਤੇ ਪਹਿਲਾਂ ਅਮਨ ਨੀਚੇ ਜਰੀ ਵਾਲਾ ਟੱਚ ਦੇ ਰਹੇ ਨੇ, ਨੀਚੇ ਵਾਲਾ, ਤੇ ਉਸ ਤੋਂ ਬਾਅਦ ਜੋ ਆ ਉੱਪਰ ਮਜੰਟਾ ਕਲਰ ਦੀਆਂ ਬਣੀ ਹੋਈਆਂ ਨੇ ਨਾ, ਇਹ ਹੈਂਡ ਵਰਕ ਆ। ਸੱਚ ਮੈਂ ਜੇ ਪਹਿਲਾਂ ਮੈਂ ਸ਼ਾਇਦ ਮਸ਼ੀਨੀ ਕਢਾਈ ਕਹਿ ਗਿਆ ਹੋਵਾਂ। ਅਮਨ ਹੁਣ ਮਜੰਟਾ ਕਲਰ ਦੀਆਂ ਨਾ ਜੋ ਜਿਗ ਜੈਗ ਵਾਲੀਆਂ ਪੱਤੀਆਂ ਨੇ ਉਹ ਬਣਾ ਰਹੇ ਨੇ, ਜਿਵੇਂ ਉੱਪਰ ਹੈਂਡ ਵਰਕ ਹੋਇਆ ਹੋਇਆ ਉਹਦੀ ਤਰ੍ਹਾਂ। ਦੇਖੋ, ਜਦੋਂ ਇਹ ਬਣ ਗਿਆ ਨਾ ਜਿਗ ਜੈਗ ਵਾਲੀਆਂ ਪੱਤੀਆਂ, ਫਿਰ ਉਹਦੇ ਨਾਲ ਐ ਵੀ ਉਹ ਕਢਾਈ ਦੇ ਨਾਲ ਮਿਲਦਾ ਜੁਲਦਾ ਡਿਜ਼ਾਈਨ ਹੋ ਜਾਏਗਾ ਇਹ। ਇਹ ਵੀ ਫਰੇਮ ਘੁਮਾਉਂਦੇ ਘੁਮਾਉਂਦੇ ਫਿਰ ਬਣਾਉਣੀ ਪੈਂਦੀ ਆ ਇਹਦੀਆਂ ਡੰਡੀਆਂ ਜਿਹੀਆਂ। ਲਓ ਜੀ, ਅਮਨ ਨੇ ਇੱਕ ਫੁੱਲ ਦੀਆਂ ਜਿਗ ਜੈਗ ਪੱਤੀਆਂ ਬਣਾ ਦਿੱਤੀਆਂ, ਆਹ ਦੇਖੋ ਹੈ ਨਾ, ਇੱਕ ਕੁਛ ਨਾ ਕੁਛ ਇਹਦੇ ਨਾਲ ਮਿਲਦਾ ਜੁਲਦਾ ਜਿਹਾ ਹੋ ਗਿਆ। ਤੇ ਬਾਕੀ ਇਹਦੇ ਵਿੱਚ ਫਿਰ ਹਰਾ ਟੱਚ ਦਿੱਤਾ ਜਾਊਗਾ, ਜਿਵੇਂ ਇਹ ਪੱਤੀਆਂ ਦੇ ਵਿੱਚ ਦਿੱਤਾ ਹੋਇਆ। ਤੁਸੀਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ।
ਤੇ ਬਾਕੀ ਦੱਸਿਓ
ਵੀ ਮੈਚਿੰਗ ਸਾਡਾ ਇਹ ਉਪਰਾਲਾ ਕਿੱਦਾਂ ਲੱਗਿਆ। ਵੈਸੇ ਮੈਨੂੰ ਤਾਂ ਸੋਹਣਾ ਲੱਗਦਾ।
ਬਾਕੀ ਭੈਣ ਦੱਸੂ ਜਿਹਦਾ ਸੂਟ ਹੈ।
ਹਾਂ,
ਪਤਾ ਨਹੀਂ ਪਸੰਦ ਆਊ ਇਹਨਾਂ ਦੇ, ਪਤਾ ਨਹੀਂ ਨਾ।
ਲਓ ਜੀ, ਹਾਂ ਅਮਨ ਹੁਣ ਜੋ ਮਜੰਟਾ ਨਾ ਜਿਗ ਜੈਗ ਪੱਤੀਆਂ ਨੇ, ਉਹਨਾਂ ਦੇ ਵਿੱਚ ਹਰਾ ਟੱਚ ਦੇ ਰਹੇ ਨੇ, ਜਿਵੇਂ ਉਹ ਪੱਤੀਆਂ ਦੇ ਵਿੱਚ ਪਿਆ ਹੋਇਆ ਵਿਚਾਲੇ ਡੰਡੀਆਂ। ਬਾਕੀ ਐ 19-21 ਦਾ ਇਹ ਵੀ ਫਰਕ ਰਹਿ ਸਕਦਾ, ਕਿਉਂਕਿ ਇਹ ਸੂਟ ਕਾਫੀ ਪੁਰਾਣਾ, ਕਿਉਂਕਿ ਜਿਹੜੀ ਇਹ ਕਢਾਈ ਦੇ ਕਲਰ ਨੇ ਉਹ ਕਲਰ ਦਾ ਵੀ ਥੋੜ੍ਹਾ ਮੋਟਾ ਹੈ ਨਾ ਡੱਲ ਜਿਹੇ ਹੋ ਜਾਂਦੇ ਨੇ ਉਹ। ਅਤੇ ਜੋ ਨੀਚੇ ਅਮਨ ਨੇ ਜਰੀ ਦਾ ਟੱਚ ਦਿੱਤਾ ਸੀ, ਉਹਦੇ ਵਿੱਚ ਵੀ ਹਰਾ ਹਰਾ ਰੰਗ ਪਾ ਰਹੇ ਨੇ ਅਮਨ ਸੈਂਟਰ ਦੇ ਵਿੱਚ। ਅਤੇ ਜੋ ਨੀਚੇ ਜਰੀ ਦਾ ਟੱਚ ਦਿੱਤਾ ਹੋਇਆ, ਉਹਦੇ ਆਊਟਲਾਈਨ ਉਹੀ ਮਜੰਟਾ ਕਲਰ ਨਾਲ ਕਰ ਰਹੇ ਨੇ ਅਮਨ। ਹਜੇ ਥੋੜ੍ਹੇ ਧਾਗੇ ਕੱਟਣੇ ਰਹਿੰਦੇ ਨੇ, ਉਹਦੇ ਕਰਕੇ ਥੋੜ੍ਹਾ ਜਿਹਾ ਊਟ ਪਟਾਂਗ ਜਿਹਾ ਲੱਗ ਰਿਹਾ। ਜਦੋਂ ਧਾਗੇ ਕੱਟੇ ਗਏ ਫਿਰ ਵਧੀਆ ਸਾਫ਼ ਦਿਖੂਗਾ। ਅਤੇ ਬਾਕੀ ਤੁਸੀਂ ਆਹ ਦੇਖੋ ਨਾ ਵੀ ਉਹ ਕਲਰ ਨਾਲ ਮੈਚਿੰਗ ਹੋ ਗਈ ਹੈ ਨਾ। ਅਤੇ ਜੋ ਨੀਚੇ ਨਾ ਜਰੀ ਦੀਆਂ ਪੱਤੀਆਂ ਬਣਾਈਆਂ ਨੇ ਛੋਟੀਆਂ ਛੋਟੀਆਂ, ਜਿਨ੍ਹਾਂ ਵਿੱਚ ਹਰਾ ਟੱਚ ਦਿੱਤਾ, ਉਹਦੀ ਆਊਟਲਾਈਨ ਅਮਨ ਮਜੰਟਾ ਕਲਰ ਦੇ ਨਾਲ ਕਰ ਰਹੇ ਨੇ, ਜਿਵੇਂ ਆਹ ਦੇਖੋ ਆਹ ਹੋਈ ਹੋਈ ਆ। ਅਤੇ ਜੋ ਹੁਣ ਉੱਤੇ ਆਪਾਂ ਨੇ ਨੀਚੇ ਕੱਪੜਾ ਪੈਚ ਲਾਇਆ, ਮਤਲਬ ਜੋੜ ਲਾਇਆ ਨਾ, ਉਹ ਜੋੜ 'ਤੇ ਅਮਨ ਪਿੰਕ ਕਲਰ ਦਾ ਚੌਲ ਟਾਂਕਾ ਲਾ ਰਹੇ ਨੇ। ਜਿਵੇਂ ਇੱਧਰ ਆਹ ਡੱਬਾ ਨਹੀਂ ਬਣਿਆ ਹੋਇਆ, ਆਲੇ ਦੁਆਲੇ ਪਿੰਕ ਆ ਅਤੇ ਵਿਚਾਲੇ ਹੈ ਨਾ ਗਰੀਨ ਆ, ਉਹ ਦੇਖੋ ਡੱਬਾ ਦਿਖ ਰਿਹਾ ਹੋਊਗਾ। ਇਸ ਤਰੀਕੇ ਨਾਲ ਲਾਉਣਗੇ ਅਮਨ ਇੱਦੇ, ਮਤਲਬ ਇਹਦੇ ਨੀਚੇ ਹਰੀ ਲਾਈਨ ਲਾਉਣਗੇ ਚੌਲ ਟਾਂਕੇ ਨਾਲ, ਉਦੋਂ ਨੀਚੇ ਫਿਰ ਮਜੰਟਾ ਕਲਰ ਦੀ, ਮਤਲਬ ਜਿਹੜਾ ਜੋੜ ਲੁਕ ਜਾਵੇ। ਅਤੇ ਅਮਨ ਨੇ ਮਜੰਟਾ ਦੇ ਨਾਲ ਇੱਕ ਡਬਲ ਲਾਈਨ ਲਾ ਦਿੱਤੀ ਆ ਅਤੇ ਇਹਨਾਂ ਦੇ ਸੈਂਟਰ ਦੇ ਵਿੱਚ ਅਮਨ ਗਰੀਨ ਨਾਲ ਚੌਲ ਟਾਂਕਾ ਲਾਉਣਗੇ, ਜਿਵੇਂ ਆਹ ਲੱਗਿਆ ਹੋਇਆ ਦੇਖੋ ਜੀ। ਗਰੀਨ ਚੌਲ ਟਾਂਕਾ ਵਾਲਾ ਹੁਣ ਵਿਚਾਲੇ ਲਾਇਆ ਜਾ ਰਿਹਾ, ਦੋਨੇ ਮਜੰਟਾ ਕਲਰ ਦੀਆਂ ਜੋ ਲਾਈਨਾਂ ਪਾਈਆਂ ਨੇ ਆਲੇ ਦੁਆਲੇ। ਅਤੇ ਤੁਸੀਂ ਦੇਖ ਸਕਦੇ ਹੋ ਵੀ ਵਿਚਾਲੇ ਗਰੀਨ ਚੌਲ ਟਾਂਕਾ ਲਾ ਦਿੱਤਾ ਅਤੇ ਸੋਹਣਾ ਲੱਗ ਰਿਹਾ। ਅਤੇ ਜਿਹੜਾ ਇਹ ਜੋੜ ਸੀਗਾ ਨਾ, ਆਪਣੇ ਇਹ ਕੱਪੜਾ ਨਾਲ ਅਟੈਚ ਕੀਤਾ ਸੀਗਾ, ਉਹ ਲੁਕ ਚੁੱਕਿਆ। ਅਤੇ ਜੋ ਆ ਉੱਪਰਲੇ ਡਿਜ਼ਾਈਨ ਦੇ ਨਾ ਆਲੇ ਦੁਆਲੇ ਆ ਬਿੰਦੀਆਂ ਜਿਹੀਆਂ ਪਈਆਂ ਹੋਈਆਂ ਨੇ ਮਜੰਟਾ ਕਲਰ ਦੀਆਂ, ਹੁਣ ਅਮਨ ਉਹ ਪਾਉਣਗੇ ਮਜੰਟਾ ਕਲਰ ਦੀਆਂ ਆਹ ਡੋਟਸ ਜੇ। ਮਤਲਬ ਆਪਣੀ ਕੋਸ਼ਿਸ਼ ਇਹੀ ਆ ਵੀ ਜਿੰਨਾ ਹੋ ਸਕੇ ਨਾ ਇਹ ਡਿਜ਼ਾਈਨ ਦੇ ਨਾਲ ਮਿਲਦਾ ਜੁਲਦਾ ਜਿਹਾ ਹੋ ਜੇ। ਅਤੇ ਜੋ ਧਾਗੇ ਦਿਖ ਰਹੇ ਨੇ ਨਾ ਤੁਹਾਨੂੰ, ਉਹ ਹਜੇ ਕੱਟੇ ਜਾਣਗੇ।
ਪਿੱਛੇ ਦਾ ਗੋਟਾ ਲਾਵਾਂਗੇ ਇਹਦੇ 'ਤੇ।
ਲਓ ਜੀ, ਫੁੱਲ ਦੇ ਆਲੇ ਦੁਆਲੇ ਅਮਨ ਨੇ ਉਹ ਬਿੰਦੀਆਂ ਵੀ ਬਣਾ ਦਿੱਤੀਆਂ, ਆਹ ਤੁਸੀਂ ਦੇਖ ਸਕਦੇ ਹੋ ਨਾ, ਇਹਦੇ ਨਾਲ ਦਾ ਮਿਲਦਾ ਜੁਲਦਾ ਡਿਜ਼ਾਈਨ ਬਣ ਗਿਆ। ਅਤੇ ਬਾਕੀ ਸਾਰਾ ਕੰਪਲੀਟ ਕਰਕੇ ਵੀ ਤੁਹਾਨੂੰ ਦਿਖਾਵਾਂਗੇ। ਅਤੇ ਆਹ ਜੋੜ ਵੀ ਸੀਗਾ ਜਿਹੜਾ ਨਾ, ਉਹ ਢੱਕ ਦਿੱਤਾ ਗਿਆ ਚੌਲ ਟਾਂਕਾ ਲਾ ਕੇ ਨਾ, ਆਲੇ ਦੁਆਲੇ ਮਜੰਟਾ ਅਤੇ ਸੈਂਟਰ ਦੇ ਵਿੱਚ ਗਰੀਨ। ਇਹਦੇ ਜਿਹੜੇ ਫੁੱਲ ਸੀਗੇ ਨਾ, ਉਹਨਾਂ ਦੀ ਕਢਾਈ ਕੰਪਲੀਟ ਹੋ ਚੁੱਕੀ ਆ ਅਤੇ ਬਾਕੀ ਹਜੇ ਹੈ ਨਾ ਇਹਦੀ ਸਿਲਾਈ ਕਰਨੀ ਰਹਿੰਦੀ ਆ। ਆਪਾਂ ਤੁਹਾਨੂੰ ਇੱਕ ਵਾਰੀ ਸੈੱਟ ਜਿਹਾ ਕਰਕੇ ਦਿਖਾ ਦਿੰਦੇ ਹਾਂ ਵੀ ਇਹ ਇੱਦਾਂ ਸੈੱਟ ਆਊਗਾ। ਅਤੇ ਇੱਕ ਇਹਦੇ ਨੀਚੇ ਕੀ ਲਾਇਆ ਜਾਊਗਾ ਲੈਸ?
ਲੈਸ ਲਾਈ ਜਾਊਗੀ। ਇੱਕ ਉਹ ਪਰਲੇ ਪਾਸੇ ਨਾ ਇਹਦਾ ਜੋੜ ਆ ਜਿੱਥੋਂ ਅਮਨ ਨੇ ਮੋੜਿਆ, ਉਹ ਜੋੜ 'ਤੇ ਵੀ ਆਪਾਂ ਲੈਸ ਰੱਖਾਂਗੇ। ਅਤੇ ਤੁਸੀਂ ਕਮੈਂਟ ਕਰਕੇ ਦੱਸਿਓ ਨਾ ਵੀ।
ਦੇਖੋ ਜੀ, ਇਹ ਇਸ ਤਰ੍ਹਾਂ ਮੁੜ ਗਈ ਇਹ।
ਹਾਂ ਵੀ ਆਹ ਦੇਖੋ ਵੀ ਬਣ ਗਈ ਗੱਲ। ਅਤੇ ਜਿੱਥੇ ਆਹ ਜੋੜ ਸੀਗਾ ਨਾ, ਜਿੱਥੇ ਆਪਾਂ ਨੇ ਇਹ ਅਟੈਚ ਕਰਿਆ ਪੈਚ, ਅਤੇ ਇੱਥੇ ਆਪਾਂ ਨੇ ਆਹ ਨਾ ਚੌਲ ਟਾਂਕੇ ਨਾਲ ਉਹ
ਇਹ ਇਸ ਤਰ੍ਹਾਂ ਇਹਦੇ ਲੈਸ ਘੁਮਾਉਣੀ ਆਪਾਂ ਨੇ।
ਅਤੇ ਇਸ ਤਰ੍ਹਾਂ ਇਹਦੇ ਲੈਸ ਲਾਈ ਜਾਊਗੀ ਇਹ, ਅਤੇ ਇੱਥੇ ਇੱਦਾਂ ਇਹ ਘੁਮਾਈ ਜਾਊਗੀ ਇਸ ਤਰੀਕੇ ਨਾਲ। ਅਤੇ
ਬਾਕੀ ਜਦੋਂ ਲੱਗ ਗਈ
ਉਹ ਹਾਂ ਉਹਦੀ ਵੀ ਆਪਾਂ ਵੀਡੀਓ ਪਾ ਦਾਂਗੇ।
ਅਸਲ ਤਾਂ ਉਦੋਂ ਗੱਲ ਜੀ ਬਣੂਗੀ।
ਅਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ ਵੀ ਇਹ ਸੋਹਣਾ ਲੱਗਦਾ ਨਾ, ਕਿਉਂ ਇੱਕ ਤਾਂ ਇਹ ਸੂਟ ਪੁਰਾਣਾ ਸੀ, ਉਹਦੇ ਨਾਲ ਦਾ ਕੱਪੜਾ ਮਿਲਿਆ ਨਹੀਂ ਬਿਲਕੁਲ।
ਜੇ ਨਾਲ ਦਾ ਮਿਲਦਾ ਵੀ ਤਾਂ ਡਿਜ਼ਾਈਨ ਨਹੀਂ ਮਿਲਦਾ ਸੀ ਨਾਲ ਦਾ।
ਹਾਂ, ਡਿਜ਼ਾਇਨ ਨਹੀਂ ਮਿਲਦਾ ਸੀਗਾ, ਇਸ ਕਰਕੇ ਅਸੀਂ ਸਾਫ਼ ਕੱਪੜਾ ਲੈ ਕੇ ਕਲਰ ਉਹਦੇ ਨਾਲ ਦਾ ਮਿਲਦਾ ਜੁਲਦਾ ਲੈ ਲਿਆ। ਅਤੇ ਆਹ ਬਰੋਕਟ ਸੀਗਾ, ਇਹ ਕੱਪੜਾ ਕਿਹੜਾ ਲਾਇਆ ਹੁਣ ਆਪਾਂ ਨੇ?
ਇਹ ਔਰਗੈਂਜਾ ਹੋਇਆ,
ਔਰਗੈਂਜਾ ਲਾਇਆ ਅਤੇ ਮਿਲਦਾ ਜੁਲਦਾ। ਅਤੇ ਹਾਂ, ਅਤੇ ਜਿਹੜੇ ਆਹ ਫੁੱਲ ਸੀਗੇ ਨਾ, ਦੇਖੋ ਇੱਦਾਂ ਆਹ ਐਂ ਗੁਲਾਈ ਦੇ ਵਿੱਚ ਨਾ ਆਪਣੇ ਉਹ ਫੁੱਲ ਬਣਾ ਤਾ।
ਸਾਟਨ ਔਰਗੈਂਜਾ।
ਆਹ ਪੱਤੀਆਂ ਦੀਆਂ, ਇਹ ਤਾਂ ਮੁੱਲ ਵਾਲੀਆਂ ਪੱਤੀਆਂ ਲੱਗੀਆਂ ਹੋਈਆਂ ਸੀ ਨਾ, ਆਪਾਂ ਜਰੀ ਦੀ ਕਢਾਈ ਕਰ ਦਿੱਤੀ ਆ। ਆਹ ਦੇਖੋ,
ਬਸ ਐ ਵੀ ਮੈਚਿੰਗ ਜੀ ਕਰਤੀ ਉਹਦੇ ਨਾਲ।
ਹਾਂ ਜਰੀ ਦੀ ਕਢਾਈ ਕਰਕੇ ਵਿੱਚ ਗਰੀਨ ਟੱਚ ਦਿੱਤਾ, ਪੱਤੀਆਂ ਦੇ ਵਿੱਚ ਗਰੀਨ ਟੱਚ ਦਿੱਤਾ ਨਾ।
ਇਸ ਤਰ੍ਹਾਂ ਸਾਨੂੰ ਤਾਂ ਦੇਖੋ ਵੀ ਬਹੁਤ ਸੋਹਣਾ ਲੱਗ ਰਿਹਾ, ਕਿਉਂਕਿ ਹਲਕਾ ਜਿਹਾ ਡਿਜ਼ਾਈਨ ਕਰਿਆ ਘੇਰੇ 'ਤੇ, ਵੀ ਹੈਵੀ ਜਿਹਾ ਨਹੀਂ ਕਰਿਆ ਆਪਾਂ ਨੇ।
ਹਾਂ, ਬਾਹਲਾ ਹੈਵੀ ਨਹੀਂ ਕਰਿਆ, ਜਿਵੇਂ ਆਪਣੇ ਆਹ ਜਗ੍ਹਾ ਖਾਲੀ ਛੱਡੀ ਆ। ਅਤੇ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਹਾਂ ਵੀ ਦੇਖੋ ਸੋਹਣਾ ਹੋ ਗਿਆ ਸੂਟ ਹੈ ਨਾ।
ਵੀ ਤੁਹਾਨੂੰ ਕਿਵੇਂ ਦਾ ਲੱਗਿਆ ਇਹ।
ਦੇਖੋ ਨਾ ਹਲਕਾ ਹਲਕਾ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਅਤੇ ਜਿਹੜੀਆਂ ਪੱਤੀਆਂ ਨਾ ਮੁੱਲ ਦੀਆਂ ਲਾਈਆਂ ਹੋਈਆਂ ਸੀਆਂ, ਆਹ ਦੇਖੋ ਆਹ ਨਾ ਬਈ ਕਾਫੀ ਪੁਰਾਣੇ ਹੋਣ ਕਰਕੇ ਵੀ ਉਖੜੀਆਂ ਜਿਹੀਆਂ ਪਈਆਂ ਨੇ, ਅਤੇ ਆਹ ਆਪਣੇ ਕਢਾਈ ਕਰਕੇ ਲਾਈਆਂ ਨੇ, ਦੇਖੋ ਨਾ ਮਿਲਦੀਆਂ ਜੁਲਦੀਆਂ ਜਿਹੀ ਹੋ ਗਈਆਂ। ਅਤੇ ਆਹ ਦੇਖੋ ਨਾ ਸੈਂਟਰ ਦੇ ਵਿੱਚ ਆਪਣੇ ਹਰੀਆਂ ਲਾਈਨਾਂ ਮਾਰ ਦਿੱਤੀਆਂ, ਦੇਖੋ ਬਣ ਕੇ ਕਿੰਨਾ ਸੋਹਣਾ ਲੱਗਦਾ। ਹੁਣ ਨੇੜੇ ਤੋਂ ਦੇਖੋ ਤੁਸੀਂ, ਅਤੇ ਤਕਰੀਬਨ ਨਾ ਉੱਪਰਲੇ ਨਾਲ ਮੈਚ ਖਾ ਖਾ ਗਿਆ ਇਹ। ਅਤੇ ਉਹ ਇੱਥੋਂ ਦੇਖੋ ਤੁਸੀਂ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਲਾਈਕ ਵੀ ਕਰਿਓ ਵੱਧ ਤੋਂ ਵੱਧ, ਅਤੇ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਗਲਤੀ ਹੋ ਗਈ ਹੋਵੇ ਤਾਂ ਕੋਈ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਆਪਾਂ ਨੇ ਇਹ ਸੂਟ ਰੈਡੀ ਕਰਤਾ। ਇਸ ਤਰ੍ਹਾਂ ਪੈਚ ਲਗਾਇਆ ਇਹਦੇ ਆਪਾਂ ਨੇ, ਇਸ ਤਰ੍ਹਾਂ ਦੀ ਫਿਨਿਸ਼ਿੰਗ ਆਈ ਆ ਤੇ ਬਾਕੀ ਅਜੇ ਇਹਦਾ ਤਰਪਾਈ ਵਗੈਰਾ ਰਹਿੰਦੀ ਆ। ਤੇ ਬੈਕ ਸਾਈਡ ਤੇ ਆਪਾਂ ਨੇ ਇਹਦੇ ਇਸ ਤਰ੍ਹਾਂ ਪੈਚ, ਜਿਵੇਂ ਆਪਾਂ ਨੇ ਅੱਗੇ ਪੈਚ ਲਗਾਇਆ ਨਾ, ਬੈਕ ਸਾਈਡ ਤੇ ਆਪਾਂ ਨੇ ਇਸ ਤਰ੍ਹਾਂ ਇਹਦੇ ਪਲੇਨ ਫੈਬਰਿਕ ਲਗਾ ਕੇ ਹਨਾ ਗੋਟੇ ਨਾਲ ਫਿਨਿਸ਼ਿੰਗ ਦੇਤੀ ਇਹਦੀ। ਤੁਸੀਂ ਦੱਸਿਓ ਵੀ ਇਹ ਕਿਵੇਂ ਤੁਹਾਨੂੰ ਲੱਗਿਆ ਹਨਾ, ਵੀ ਸੂਟ ਦੀ ਆਪਾਂ ਨੇ ਸੈਟਿੰਗ ਕੀਤੀ ਹੈ। ਤੁਹਾਨੂੰ ਆਪਾਂ ਪੂਰੇ ਸੂਟ ਦੀ ਵੀਡੀਓ ਦਿਖਾਉਂਦੇ ਹਾਂ ਬਣਾ ਕੇ। ਲਓ ਜੀ, ਇਸ ਤਰ੍ਹਾਂ ਦਾ ਸੂਟ ਹੋ ਗਿਆ ਇਹ ਤਿਆਰ ਤੇ ਲੈਂਥ ਇਹਦੀ ਸਹੀ ਆ ਗਈ।